ਲੁਧਿਆਣਾ ਦੇ ਰੇਖੀ ਸਿਨੇਮਾ ਚੌਂਕ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦ ਇੱਕ ਪਰਿਵਾਰ ਉੱਥੇ ਇੱਕ ਹੋਟਲ ਤੇ ਖਾਣਾ ਖਾ ਰਿਹਾ ਸੀ, ਤਾਂ ਉਹਨਾਂ ਦੇ ਪਿੱਛੇ ਇੱਕ ਤਾਰਾ ਗੱਡੀ ਚਾਲਕ ਨੇ ਪ੍ਰੈਸ਼ਰ ਹੋਰਨ ਵਜਾਉਣਾ ਸ਼ੁਰੂ ਕਰ ਦਿੱਤਾ ਤੇ ਪਰਿਵਾਰ ਨਾਲ ਢਾਬੇ ਤੇ ਜਾ ਰਹੇ ਗੱਡੀ ਚੱਲ ਕੇ ਥੋੜਾ ਅੱਗੇ ਜਾ ਕੇ ਉਸ ਨੂੰ ਰਸਤਾ ਦੇ ਦਿੱਤਾ, ਪਰ ਉਸ ਤੋਂ ਬਾਅਦ ਗੱਡੀ ਚਾਲਕ ਪਰਿਵਾਰ ਦੇ ਪਿੱਛੇ ਚਲਿਆ ਗਿਆ ਅਤੇ ਉਸ ਦੇ ਨਾਲ ਲੜਾਈ ਝਗੜਾ ਕਰਨ ਲੱਗਿਆ ਤੇ ਸ਼ਰਾਬ ਦੇ ਠੇਕੇ ਤੋਂ ਇੱਕ ਬੋਤਲ ਲਿਆ ਕੇ ਕਾਰ ਚਾਲਕ ਦੇ ਸਿਰ ਦੇ ਵਿੱਚ ਮਾਰ ਦਿੱਤੀ, ਜਿਸ ਨਾਲ ਪਰਿਵਾਰ ਦਾ ਮੈਂਬਰ ਜਦ ਇਸ ਦਾ ਵਿਰੋਧ ਕਰਨ ਲੱਗੇ, ਉਸ ਤੋਂ ਬਾਅਦ ਉਸਨੇ ਔਰਤਾਂ ਅਤੇ ਦੂਜੇ ਵਿਅਕਤੀਆਂ ਦੇ ਵੀ ਮਾਰਨਾ ਸ਼ੁਰੂ ਕਰ ਦਿੱਤਾ। ਇਸ ਸਾਰੀ ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ ਤੇ ਉਹਨਾਂ ਕਿਹਾ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਏਗੀ। ਉੱਥੇ ਹੀ ਪੀੜਤ ਪਰਿਵਾਰ ਨੇ ਕਿਹਾ ਕਿ ਪੁਲਿਸ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ, ਪੁਲਿਸ ਦੂਜੇ ਧਿਰ ਦੀ ਸੁਣਵਾਈ ਕਰ ਰਹੀ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਅਸੀਂ ਨੂਰ ਵਾਲਾ ਰੋਡ ਬਸੰਤ ਵਿਹਾਰ ਰਹਿੰਦੇ ਹਾਂ ਤੇ ਅਸੀਂ ਖਾਣਾ ਖਾਣ ਆਏ ਸੀ ਸਰ ਇੱਥੇ ਫਰੈਂਡਸ ਵਾਲੇ ਦੇ ਫਰੈਂਡ ਵਾਲੇ ਦੇ, ਹਾਂਜੀ ਸਰ।
ਕਿਹੜੀ ਜਗ੍ਹਾ ਖਾਣਾ ਫਰੈਂਡ ਵਾਲੇ ਦੇ? ਹਾਂਜੀ ਹਾਂਜੀ, ਕੀ ਹੋਇਆ ਜੀ?
ਤੇ ਗੱਡੀ ਅਸੀਂ ਆ ਰਹੇ ਹਾਂ, ਇਹ ਸਾਡੇ ਮਗਰ ਮਗਰ ਸੀ, ਇਹ ਬਹੁਤ ਪ੍ਰੈਸ਼ਰ ਹਾਰਨ ਲੱਗਿਆ ਹੋਇਆ ਸੀ, ਪ੍ਰੈਸ਼ਰ ਹਾਰਨ ਦੇਈ ਜਾ ਰਿਹਾ ਸੀਗਾ ਤੇ ਅਸੀਂ ਕਿਹਾ ਚਲੋ ਰਸ਼ ਹੈ, ਰਸਤਾ ਦੇ ਹੋਵੇਗਾ ਤਾਂ ਰਸਤਾ ਦੇ ਦਾਂਗੇ। ਤੇ ਇਨ- ਸਾਨੂੰ ਨਹੀਂ ਪਤਾ ਇਹਨੇ ਮੁੜਨਾ ਹੈ। ਅਸੀਂ ਮੁੜੇ, ਇਹ ਵੀ ਨਾਲ ਮੁੜ ਕੇ ਸਾਨੂੰ ਗੱਲ ਗਾਲ ਗਲੋਚ ਕਰਨ ਲੱਗ ਗਿਆ। ਤੇ ਅਸੀਂ ਕਿਹਾ ਤੂੰ ਗੱਡੀ ਰੋਕ, ਤੂੰ ਗਾਲੀ ਗਲੋਚ, ਲੇਡੀਜ਼ ਨਾਲ ਸੀ ਸਾਡੇ। ਤੇ ਇਹਨੇ ਜੀ ਇੰਨੀ ਗੱਡੀ ਰੋਕਦੇ ਇਹਨੇ ਡੰਡਾ ਕੱਢ ਲਿਆ ਅੰਦਰੋਂ, ਇਹਨੇ ਮੇਰੇ ਬ੍ਰਦਰ ਦੇ ਸਿਰ ਤੇ ਡੰਡਾ ਮਾਰਿਆ। ਤੇ ਉਸ ਤੋਂ ਬਾਅਦ ਜਦ ਉਸ ਤੋਂ ਬਾਅਦ ਇਹ ਕਹਿੰਦਾ ਸਾਡਾ ਠੇਕਾ ਸਾਡਾ ਹੈ, ਤੈਨੂੰ ਦੇਖ ਲਾਂਗੇ। ਤੇ ਅੰਦਰ ਜਾ ਕੇ ਬੋਤਲ ਲਿਆਇਆ, ਬੋਤਲ ਲਿਆ ਕੇ ਮੇਰੇ ਬ੍ਰਦਰ ਦੇ ਸਿਰ ਤੇ ਮਾਰੀ ਹੈ ਇਹਨੇ।
ਉਹ ਲੇਡੀ ਦੇ ਕੱਪੜੇ ਫਾੜੇ।
ਤੇ ਲੇਡੀਜ਼ ਦੇ ਦਾ ਮਿਸ ਮਿਸਬਿਹੇਵ ਕੀਤਾ ਹੈ। ਉਹ ਹੁਣ ਮੈਡੀਕਲ ਕਰਾਉਣ ਗਏ ਆ ਸਾਰੇ, ਹੁਣ ਜੋ ਹੋਏਗਾ ਤੁਹਾਨੂੰ ਪਤਾ ਲੱਗ ਜਾਊਗਾ। ਅ, ਕੱਪੜੇ ਕੁਪੜਿਆਂ ਤੇ ਵੀ ਆਇਆ, ਖੂਨ ਸਾਰਾ ਲੱਗਿਆ ਹੋਇਆ ਉਹਨਾਂ ਦੇ ਵੀ, ਲੇਡੀਜ਼ ਦੇ ਵੀ ਸਾਰਾ।
ਪੁਲਿਸ ਨੂੰ
ਪੁਲਿਸ ਵਾਲੇ ਆਏ ਸੀਗੇ ਤੇ ਮੈਨੂੰ ਫਿਰ ਉਹ ਕੁਛ ਨਹੀਂ, ਕੋਈ ਉਹ ਨਹੀਂ ਆ, ਬਸ ਇਹ ਢਿੱਲਾਪਨ, ਢਿੱਲਾ ਰਵੱਈਆ।
ਉਹ ਕੁਝ ਨਹੀਂ ਕਰਦੇ ਪਏ ਜੀ, ਉਹ ਕੁਝ ਨਹੀਂ ਕਰਦੇ ਪਏ ਜੀ। ਹਾਂ,
ਉਹ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਰਹੇ ਆ, ਸਾਡੇ ਸਾਹਮਣੇ ਕੋਈ ਸਾਨੂੰ ਕਹਿੰਦਾ ਤੁਸੀਂ ਬਾਹਰ ਰਹੋ, ਤੁਹਾਡੀ ਗੱਲ ਸੁਣ ਲਈ ਆ, ਹੁਣ ਉਹਨਾਂ ਨਾਲ ਜਾ ਕੇ ਅੰਦਰ ਗੱਲ ਕਰਾਂਗੇ ਅਸੀਂ।
ਜਿਹੜੇ ਘਾਇਲ ਨੇ ਉਹ ਕਿਹੜੇ ਹਸਪੀਟਲ ਨੇ?
ਸਿਵਲ ਭੇਜਿਆ ਭਾਜੀ,
ਸਿਵਲ ਹਸਪੀਟਲ ਭੇਜਿਆ ਜੀ।
ਕਿੰਨੇ ਬੰਦੇ ਕਿੰਨੇ ਬੰਦੇ ਦੇ ਸੱਟ ਲੱਗੀ ਹੈ?
ਕਿੰਨੇ ਬੰਦੇ?
ਦੋ ਜਣੇ ਸਾਡੇ ਲੱਗੀ, ਇੱਕ ਲੇਡੀ ਤੇ ਇੱਕ ਜੈਂਟਸ ਹੈ ਜੀ।
ਇੱਕ ਲੇਡੀ ਤੇ ਇੱਕ ਜੈਂਟਸ ਦੇ ਜੀ। ਅਸੀਂ ਟੋਟਲ
ਠੀਕ ਆ, ਇੱਥੇ
ਕਿਸ ਚੀਜ਼ ਨਾਲ
ਪੰਜ ਜਣੇ ਸੀ, ਇੱਕ ਬੱਚਾ ਸੀ, ਚਾਰ ਵੱਡੇ ਸੀ।
ਪਿੰਨਗਰ ਰੋਜ਼ ਗੁੰਡਾਗਰਦੀ ਹੁੰਦੀ ਆ, ਸਾਡੀ ਕਿਸੇ ਚੀਜ਼ ਦੀ ਕੋਈ
ਕਿਸ ਚੀਜ਼ ਨਾਲ ਹਮਲਾ ਕੀਤਾ ਹੈ ਤੁਹਾਡੇ ਤੇ?
ਪਹਿਲਾਂ ਡੰਡਾ ਮਾਰਿਆ ਜੀ ਗੱਡੀ ਚੋਂ ਕੱਢ ਕੇ, ਉਹਦੇ ਸਾਰੇ ਟੋਟੇ ਤੇ ਪਏ ਹੋਣੇ ਆ।
ਸੁਣਵਾਈ ਨਹੀਂ ਹੋਈ ਜਾ ਰਹੀ। ਇੱਥੇ ਧਰਨਾ ਲਾਇਆ ਜਾਏਗਾ
ਤੇ ਉਸ ਤੋਂ ਬਾਅਦ ਬੋਤਲ ਮਾਰੀ, ਉਹ ਕੱਚ ਪਿਆ ਜੀ, ਤੁਸੀਂ ਵਿਜ਼ੂਅਲ ਲਗਾ ਸਕਦੇ ਹੋ।
ਠੀਕ ਹੈ ਜੀ। ਕਿੰਨੇ ਬੰਦੇ ਸੀ ਉਹ ਜਿਨ੍ਹਾਂ ਨੇ ਹਮਲਾ ਕੀਤਾ?
ਦੋ ਬੰਦੇ ਸੀਗੇ ਮੇਨ, ਉਸ ਤੋਂ ਬਾਅਦ ਜਿਹੜੇ ਦੋ
ਤੇ ਦੋ ਜਣੇ ਠੇਕੇ ਵਿੱਚੋਂ ਬਾਹਰ ਆਏ ਆ,
ਉਹ ਠੇਕੇ ਵਾਲੇ ਵੀ ਹੈ ਜੀ ਵਿੱਚ।
ਠੇਕੇ ਵਿੱਚੋਂ ਅੰਦਰੋਂ ਬਾਹਰ ਆਏ ਆ, ਉਹ ਠੇਕੇ ਵਾਲੇ ਵੀ ਵਿੱਚ ਆ ਗਏ ਸੀਗੇ।
ਠੇਕੇ ਵਾਲੇ ਵੀ ਵਿੱਚ ਹੀ ਆਏ ਆ ਔਰ ਪੁਲਿਸ ਨੇ
ਠੀਕ ਹੈ ਜੀ।
ਤੇ ਉਹ ਕਹਿੰਦੇ ਸਾਡਾ ਸਾਡਾ ਅ, ਸਾਡਾ ਠੇਕਾ ਚੱਲਦਾ, ਤੁਹਾਨੂੰ ਦੇਖ ਲਾਂਗੇ, ਤੁਸੀਂ ਜਿੰਨਾ ਜੋ ਕਰਨਾ ਕਰ ਲਓ।
ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਸਾਡੀ ਐਸਐਚਓ ਨਾਲ ਗੱਲ ਹੋ ਗਈ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਇਸ ਟਾਈਮ ਤੁਸੀਂ?
ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨਾਲ ਇਹ ਮੰਗ ਕਰ ਰਹੇ ਹਾਂ ਜੀ, ਜਾਂ ਤਾਂ ਅਸੀਂ ਘਰੋਂ ਨਿਕਲਣਾ ਬੰਦ ਕਰ ਦਈਏ। ਮੈਂ ਖੁਦ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਹਾਂ ਵੀ ਕੈਲਾਸ਼ ਨਗਰ ਮੰਡਲ ਦਾ। ਤੇ ਜਾਂ ਤਾਂ ਪਬਲਿਕ ਨੂੰ ਕਹਿ ਦਈਏ ਬੰਦਾ ਸਾਰਾ ਕੁਝ ਬੰਦ ਕਰਕੇ ਇਹਨਾਂ ਠੇਕੇ ਹੀ ਚਲਾਓ ਸਿਰਫ, ਔਰ ਕੁਝ ਚਲਾਉਣ ਦੀ ਲੋੜ ਨਹੀਂ, ਪਬਲਿਕ ਘਰੇ ਬੈਠੇ, ਕੋਈ ਦਿੱਕਤ ਨਹੀਂ ਆਪਾਂ ਨੂੰ। ਬਾਕੀ ਜੋ ਬਣਦੀ ਕਾਰਵਾਈ ਹੋਏਗੀ ਅਸੀਂ ਕਰਾਵਾਂਗੇ, ਬਿਲਕੁਲ ਕਰਾਵਾਂਗੇ, ਠੋਕ ਕੇ ਜਵਾਬ ਦੇਵਾਂਗੇ।
ਮੌਕੇ ਤੇ ਆਇਆ।
ਇੱਕ ਮਿੰਟ ਜੀ, ਇੱਕ ਮਿੰਟ ਰੋ।
ਇੱਥੇ ਇੱਕ
ਠੀਕ ਹੈ ਜੀ।
ਝਗੜਾ ਹੋਇਆ ਠੇਕੇ ਤੇ, ਮੈਨੂੰ ਫੋਨ ਗਿਆ ਸੀ, ਮੈਂ ਮੌਕੇ ਤੇ ਆਇਆ ਆਪਣੇ ਮੁਲਾਜ਼ਮ ਨਾਲ। ਇੱਥੇ ਪਾਰਟੀਆਂ ਖੜੀਆਂ, ਇੱਕ ਪਾਰਟੀ ਖੜੀ ਆ ਸਾਹਮਣੇ, ਭਾਈ ਸਾਹਿਬ ਖੜੇ ਆ। ਮੈਂ ਉਹਨਾਂ ਨੂੰ ਕਹਿੰਦਾ ਵੀ ਥਾਣੇ ਜਾ ਕੇ ਦਰਖਾਸਤ ਲਿਖਾਓ, ਜੋ ਮੈਡੀਕਲ ਰਿਪੋਰਟ, ਜੋ ਦਰਖਾਸਤ ਅਕੋਰਡਿੰਗ ਬਣਦਾ ਹੋਏਗਾ ਉਹ ਕਾਰਵਾਈ ਹੋ ਜਾਏਗੀ।
ਠੀਕ ਹੈ ਜੀ।
ਪਰ ਇਹ ਸ਼੍ਰੀਮਾਨ ਮੈਨੂੰ ਕਹਿੰਦੇ ਆ ਮੈਂ ਇੱਦਾਂ ਤੇ ਉੱਦਾਂ, ਮਤਲਬ ਐਵੇਂ ਹੋਰ ਗੱਲਾਂ ਕਰਦੇ ਨੇ।
ਕਿਹੜੇ ਚੌਂਕ ਦੇ ਵਿੱਚ ਝਗੜਾ ਹੋਇਆ?
ਇਹ ਰੇਖੀ ਚੌਂਕ ਹੈ ਜੀ, ਇਹ ਰੇਖੀ ਚੌਂਕ ਆ ਠੇਕੇ ਲਾਗੇ ਕਹਿੰਦੇ ਝਗੜਾ ਹੋਇਆ ਜੀ।
ਨਹੀਂ, ਜਿਹੜਾ ਝਗੜਾ ਕੀਤਾ ਜੀ ਉਹ ਬੰਦੇ ਕਿ- ਕਿਹੜੇ ਸੀਗੇ?
ਉਹ ਬੰਦੇ ਇੱਥੇ ਕੋਈ ਵੀ ਨਹੀਂ ਹੈ।
ਉਹ ਕਹਿੰਦੇ ਜੀ ਅੰਦਰ ਆ ਜੀ, ਜਿਹੜੇ ਹੱਥ ਦੇ ਅੰਦਰ ਆ ਬੰਦੇ ਜੀ।
ਨਹੀਂ, ਮੇਰੀ ਗੱਲ ਸੁਣੋ, ਦੇਖੋ ਸਾਡਾ ਕੰਮ ਹੈ ਜਦੋਂ ਕੋਈ ਝਗੜਾ ਹੁੰਦਾ ਪਹਿਲਾਂ ਤਾਂ ਪ੍ਰੋਟੈਕਟ ਕਰਨਾ ਲੋਕਾਂ ਤੋਂ, ਭਾਵੇਂ ਕੋਈ ਵੀ ਪਾਰਟੀ ਪ੍ਰੋਟੈਕਟ ਕਰਨਾ ਵੀ ਭਾਈ ਪ੍ਰੋਟੈਕਟ ਕਰੋ।
ਠੇਕੇ ਵਾਲਿਆਂ ਦੇ ਬੰਦੇ ਦਾ ਨਾਮ ਲੈ ਰਹੇ। ਠੇਕੇ ਵਾਲੇ ਬੰਦੇ ਦਾ ਨਾਮ ਲੈ ਰਹੇ।
ਇਹ ਹੁਣ ਮੈਨੂੰ ਕਹਿੰਦਾ ਤੁਸੀਂ ਥਾਣੇ ਦਾ ਦਰਖਾਸਤ ਲਿਖਾਓ, ਬੰਦੇ ਜਿਹੜੇ ਲਿਖਾਉਣਗੇ ਉਹ ਬੰਦੇ ਫੜ ਕੇ ਆਪਾਂ ਉੱਤੇ ਕਾਰਵਾਈ ਕਰਾਂਗੇ।
ਬੰਦੇ ਜ਼ਖਮੀ ਵੀ ਹੋਏ ਕੋਈ?
ਜ਼ਖਮੀ ਕਹਿੰਦੇ ਮੈਡੀਕਲ ਕੋਲ ਭੇਜਿਆ, ਮੇਰੇ ਤੋਂ ਪਹਿਲਾਂ ਭੇਜਤਾ ਕੋਈ ਬੰਦਾ, ਇੱਕ ਬੰਦੇ ਸੱਟ ਲੱਗੀ ਆ ਕਹਿੰਦੇ।
ਉਹਨਾਂ ਨੇ ਭੇਜਤਾ, ਮੈਡੀਕਲ ਕਰਾਉਣ ਭੇਜਤਾ।
ਕਿਹੜੇ ਥਾਣੇ ਦਾ ਮੈਟਰ ਜੀ ਇਹ?
ਇਹ ਥਾਣਾ ਕੋਤਵਾਲੀ ਦਾ ਮੈਟਰ ਹੈ ਜੀ।